ਸਰਸ਼ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕੀਤੀ ਜਾਵੇ ਕੋਲਕਾਤਾ ਕਾਨੂੰ ਲੈ ਕੇ ਤੇ ਲਗਾਤਾਰ ਇਨਸਾਫ ਦੇ ਵਾਸਤੇ ਜਿੱਥੇ ਡਾਕਟਰ ਬੱਚੇ ਅਤੇ ਹਰ ਇੱਕ ਵਰਗ ਦੇ ਵੱਲੋਂ ਇਨਸਾਫ ਦੀ ਮੰਗ ਦੇ ਵਾਸਤੇ ਸੜਕਾਂ ਤੇ ਉਤਰ ਕੇ ਜਿਹੜਾ ਕਿ ਮਾਰਚ ਕੀਤਾ ਜਾ ਰਿਹਾ ਤਾਂ ਕਿ ਉਸ ਮਹਿਲਾ ਡਾਕਟਰ ਨੂੰ ਜਿਹੜਾ ਕਿ ਇਨਸਾਫ ਮਿਲ ਸਕੇ ਉੱਥੇ ਹੀ ਹੁਣ ਕੇਂਦਰ ਸਮਾਜ ਵੀ ਕੋਲਕਾਤਾ ਮਾਮਲੇ ਦੇ ਵਿੱਚ ਮਹਿਲਾ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਸੜਕਾਂ ਤੇ ਉਤਰਿਆ ਅਤੇ ਉਹਨਾਂ ਨੇ ਦੋਸ਼ੀ ਦੇ ਜਿਹੜਾ ਕਿ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ ਜੀ ਨਾਮ ਕੀ ਲਾਭ ਹੈ ਹਾਂਜੀ ਮੇਰਾ ਨਾਮ ਰੀਜਤਦੀ ਹਾਂ ਮੈਂ ਕੋਲਕਾਤਾ ਦੇ ਵਿੱਚ ਜਿਹੜੀ ਦਿੱਤਾਈ ਘਟਨਾ ਵਾਪਰੀ ਲੜਕੀ ਦਾ ਜ਼ਬਰਦਸਤ ਨਾਹ ਕੀਤਾ ਗਿਆ ਉਸ ਦੇ ਮਾਮਲੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ ਹਾਂਜੀ ਮੇਰਾ ਤੇ ਇਹੋ ਕਹਿਣਾ ਕਿ ਬਹੁਤ ਹੀ ਸ਼ਰਮਨਾਕ ਘਟਨਾ ਹੈ ਅੱਜ ਕੱਲ ਆਪਣੀਆਂ ਜੋ ਪੰਜਾਬ ਦੀਆਂ ਜਾਂ ਆਲ ਇੰਡੀਆ ਦੀਆਂ ਭੈਣਾਂ ਵਾਂ ਠੀਕ ਹੈ ਨਾ ਇਹ ਸੇਫਟੀ ਮਹਿਸੂਸ ਨਹੀਂ ਕਰਦੀਆਂ ਤੇ ਮਤਲਬ ਜੋ ਵੀ ਆ ਇਹ ਦੈਸ਼ੀ ਦਰਿੰਦੇ ਹਨਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਵੇਖੋ ਜੀ ਇਹ ਤੇ ਅੱਜਕੱਲ ਫੈਸ਼ਨ ਹੋ ਗਿਆ ਵੀ ਚਲੋ ਕੋਈ ਗੱਲ ਨਹੀਂ ਮੁੰਡੇ ਤੇ ਡਰ ਨਹੀਂ ਦੇ ਸਜ਼ਾ ਤੋਂ ਵੀ ਕੋਈ ਗੱਲ ਨਹੀਂ 10 ਸਾਲ ਦੀ ਸਜ਼ਾ ਹੋ ਜਾਏਗੀ 5 ਸਾਲ ਦੀ ਸਜ਼ਾ ਆਏਗੀ ਇਹ ਕਾ ਜਿਹੜਾ ਕੀ ਕਹਿੰਦੇ ਅੱਜਕੱਲ ਦੇ ਪ੍ਰਧਾਨ ਹੋ ਗਏ ਹਨਾ ਸਪੋਰਟ ਕਰ ਦਿੰਦੇ ਇਹੋ ਜਿਹਿਆਂ ਨੂੰ ਵੀ ਹਰ ਪ੍ਰਧਾਨ ਇੱਕੋ ਜਿਹਾ ਨਹੀਂ ਹੁੰਦਾ ਇਹ ਦੈਸੀ ਦਰਿੰਦਿਆਂ ਦੀ ਮਤਲਬ ਕਿ ਸਪੋਰਟ ਕਰ ਦਿੰਦੇ ਵੀ ਕੋਈ ਗੱਲ ਨਹੀਂ ਦੀ ਠਾਡੀ ਜ਼ਮਾਨਤ ਕਰਾ ਦਿੰਦੇ ਆ ਮੇਰੀ ਸਰਕਾਰ ਘੜੀ ਹੈ ਉਹ ਪੀਲ ਇਹੋ ਜਿਹਿਆਂ ਦਰਿੰਦਿਆਂ ਨੂੰ ਵੈਸੀ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਕੋਈ 5 10 ਸਾਲ ਦੀ ਸਜ਼ਾ ਨਹੀਂ ਹੋਣੀ ਚਾਹੀਦੀ ਠੀਕ ਹੈ ਨਾ ਮੈਂ ਉਹਨਾਂ ਸਰਪੰਚਾਂ ਮੈਂਬਰਾਂ ਗਾੜੀ ਪ੍ਰਧਾਨਾਂ ਗਾੜੀ ਅਪੀਲ ਕਰਦੀਆਂ ਵੀ ਇਹੋ ਜੇ ਜੋ ਕਿ ਈਆਂ ਤਣਾ ਦੀ ਇੱਜ਼ਤ ਨਾਲ ਖਲਵਾੜ ਕਰਦੇ ਆ ਉਹਨਾਂ ਨੂੰ ਸਪੋਰਟ ਨਾ ਕਰਿਆ ਕਰੋ ਈਆਂ ਤਣਾ ਸਭ ਦੀਆਂ ਸਾਂਝੀਆਂ ਵਾ ਕੀ ਲੱਗਦਾ ਪੰਜਾਬ ਸਰਕਾਰ ਦੇ ਨਾਲ ਭਾਰਤ ਸਰਕਾਰ ਦੇ ਵਿੱਚ ਕੋਈ ਸਖਤ ਕਾਨੂੰਨ ਬੰਨਣਾ ਚਾਹੀਦਾ ਕਿ ਜਦੋਂ ਪੀਅਨ ਦੇ ਨਾਲ ਇਸ ਤਰ੍ਹਾਂ ਦਾ ਜ਼ਬਰਦਸਤ ਨਾ ਹੁੰਦਾ ਤਾਂ ਸਖਤ ਕਾਨੂੰਨ ਹੋਣਾ ਚਾਹੀਦਾ ਜਿੱਦਾਂ ਕੋਈ ਸਾਊਦੀ ਅਰਬੀਆ ਦੇ ਵਿੱਚ ਫਾਂਸੀ ਦੀ ਸਜ਼ਾ ਹੋ ਜੂਗੀ। ਹਾਂਜੀ ਜ਼ਰੂਰ ਸਰ ਜੀ ਮੈਂ ਤਾਂ ਕਹਿੰਨੀ ਇਹੋ ਜਿਹੇ ਦੈਸ਼ੀ ਦ੍ਰਿੰਦਤਿਆਂ ਨੂੰ ਚੌਂਕ ਦੇ ਵਿੱਚ ਘਾਰ ਖੜ ਕੇ ਗੋਲੀ ਮਾਰਨੀ ਚਾਹੀਦੀ ਵੀ। ਜੇ ਇੱਕ ਦੋ ਨੂੰ ਵੀ ਗੋਲੀ ਵੱਜ ਜੇ ਨਾ ਇਹੋ ਜਿਆਂ ਨੂੰ ਗਾਂ ਕਿਸੇ ਨੇ ਕਦਮ ਪੁੱਟਣਾ ਨਹੀਂ ਆ। ਹੈ ਕਿ ਨਹੀਂ? ਇਹੋ ਉਹਨਾਂ ਦੇ ਝਾਕੇ ਖੁੱਲੇ ਹੋਏ ਕੋਈ ਨਹੀਂ ਜੇ ਆ ਜਾਗੇ ਅਸੀਂ ਜਮਾਨਤ ਕਰਾ ਲਾਵਾਂਗੇ। ਲੱਗਦਾ ਕਿ ਤਾਂ ਹੀ ਮਾਪੇ ਆਪਣੀਆਂ ਧੀਆਂ ਨੂੰ ਕੁੱਖਾਂ 'ਚ ਮਾਰਦੇ ਨੇ। ਹਾਂਜੀ ਤਾਂ ਹੀ ਜੀ ਤਾਂ ਹੀ ਬਿਲਕੁਲ ਸਹੀ ਗੱਲ ਸਰ। ਤਾਂ ਹੀ ਮਾਪੇ ਧੀਆਂ ਜੰਮਣ ਤੋਂ ਡਰਦੇ ਆ ਕਿ ਸਾਡੀਆਂ ਧੀਆਂ ਤੇ ਸੇਫ ਹੀ ਨਹੀਂ ਹੈਗੀਆਂ ਜੀ। ਇਸ ਕਰਕੇ ਅੱਜਕੱਲ ਮਾਵਾਂ ਹੀ ਬੋਸ਼ਨ ਅੱਜਕੱਲ ਇੱਕ ਹੋਰ ਬੜਾ ਰਿਵਾਜ ਚੱਲਿਆ ਹੋਇਆ ਮੁੰਡੇ ਕੁੜੀਆਂ ਨਾਲ ਮੇਰੇ ਵੇਖਣ ਦੀ ਗੱਲ ਆ ਮੁੰਡੇ ਕੁੜੀਆਂ ਦਾ ਵਿਆਹ ਕਰਾ ਕੇ 5 ਦਿਨ ਰੱਖਦੇ 10 ਦਿਨ ਰੱਖਦੇ ਡਿਵੋਰਸ ਦੇ ਦਿੰਦੇ ਆ ਤੇ ਉਹ ਕੁੜੀਆਂ ਦੀ ਇੱਜ਼ਤ ਦੀ ਕੀਮਤ ਕੀ ਹੁੰਦੀ ਸਿਰਫ 20000 ਦੇ ਵਿੱਚ ਡਿਵੋਰਸ ਬਸ ਇਹੋ ਕੁੜੀਆਂ ਦੀ ਕੀਮਤ ਹੈਗੀ ਇੱਜ਼ਤ ਦੀ ਕੁੜੀਆਂ ਨੂੰ ਅੱਖ ਦੇ ਨਾਲ ਉੱਥੇ ਵਸਣਾ ਚਾਹੀਦਾ ਆਪਣੀ ਇੱਜ਼ਤ ਦੀ ਕੀਮਤ ਨਹੀਂ ਲੈਣੀ ਚਾਹੀਦੀ ਇੱਜ਼ਤ ਲੱਖੀ ਨਾ ਹਜ਼ਾਰੀ ਤੇ ਕੁਛ ਧੀਆ ਪਹਿਣਾ ਵੀ ਆਪਣੀ ਇੱਜ਼ਤ ਦੀ ਆਪ ਰੱਖਿਆ ਕਰਨ ਹਿੰਮਤਾਲੀਆਂ ਬਣਨਾ ਸਟਰੋਂਗ ਬਣਨਾ ਆਪਣਾ ਨਾਮ ਦੱਸ ਕੇ ਸਭ ਤੋਂ ਵੱਧ ਹਾਂਜੀ ਨਮਸਕਾਰ RAM RAM ਦੀ ਹੈ ਮਾਤਾ ਦੀ ਰਾਦੇ ਰਾਦੇ ਸਾਰਿਆਂ ਨੂੰ ਮੇਰੇ ਵੱਲੋਂ ਜਿੰਨੇ ਵੀ ਸਾਰਿਆਂ ਨੇ ਠੀਕੇ ਮੈਂ ਬੋਲਦੀ ਹਾਂ ਲਾਰਾ ਬਾਬਾ ਅੰਮ੍ਰਿਤਸਰ ਤੋਂ ਕਿੱਦਾਂ ਦੇਖ ਰਹੇ ਹੋ ਕਿ ਕਲਕੱਤਾ ਦੇ ਵਿੱਚ ਇੱਕ ਘਟਨਾ ਵਾਪਰੀ ਆ ਉਸ ਤੋਂ ਬਾਅਦ ਨੂੰ ਤੁਸੀਂ ਸਮਾਜ ਵਿੱਚ ਵਿੱਚ ਤੇ ਸਮਾਜ ਵਿੱਚ ਰਹਿੰਦੇ ਸਿਆਸੀ 당 ਤੇ ਬਹੁਤ ਸਿਆਸਤ ਕੀਤੀ ਪਰ ਤੁਸੀਂ ਕੀ ਸੋਚਦੇ ਈ ਆ ਦੇਖੋ ਅਸੀਂ ਤੇ ਇਹ ਸੋਚਾ ਛਾੜੀ ਦੇਖੋ ਧੀਆਂ ਭੈਣਾਂ ਕੋਈ ਸੁਰੱਖਿਅਤ ਹੈ ਨਹੀਂ ਹੈ ਤੇ ਅਸੀਂ ਇਹ ਕਹਿੰਦੇ ਆ ਕਿ ਸਾਡੀ ਧੀਆਂ ਭੈਣਾਂ ਦੀ ਸੁਰੱਖਿਆ ਕਰਨ ਵਾਸਤੇ ਮੀਨ ਸਰਕਾਰ ਨੂੰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਹੈ ਐਸਾ ਕਾਨੂੰਨ ਦੇਖੋ ਬਾਰਲੀ ਕੰਟਰੀ ਦੇ ਵਿੱਚ ਕੋਈ ਇਨਸਾਨ ਕੋਈ ਰੇਪ ਕਰਦਾ ਹੈ ਠੀਕ ਹੈ ਰੇਪ ਕਰਦਾ ਤਾਂ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਜੇ ਕੋਈ ਇਨਸਾਨ ਚੋਰੀ ਕਰਦਾ ਤਾਂ ਉਹਦੇ ਹੱਥ ਕੱਟੇ ਜਾਂਦੇ ਨੇ ਤੇ ਮੈਂ ਕਹਿੰਨੀ ਸਰਕਾਰ ਨੂੰ ਕਿ ਜਿਹੜੀ ਵੀ ਸਰਕਾਰ ਹੈ ਜਿਹੜੀ ਵੀ ਪਾਰਟੀ ਦੀ ਸਰਕਾਰ ਹੈ ਉਹਨਾਂ ਸਾਰੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀਆਂ ਕਿ ਸਾਡੇ ਵੀ ਇੱਥੇ ਪੰਜਾਬ ਦੇ ਵਿੱਚ ਇੱਕ ਐਸਾ ਕਾਨੂੰਨ ਹੋਣਾ ਚਾਹੀਦਾ ਹੈ ਜਿਹਦੇ ਵਿੱਚ ਤੇ ਸਾਰੇ ਕਾਨੂੰਨ ਉਸ ਕਾਨੂੰਨ ਤੋਂ ਸਾਰੇ ਯਾਨੀ ਡਰਨ ਕਿ ਕਾਨੂੰਨ ਦੇ ਵਿੱਚ ਉਸ ਕਾਨੂੰਨ ਦੇ ਵਿੱਚ ਜਿਹੜਾ ਕੋਈ ਵਿਰੇਪ ਕਰੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਸਾਡੇ ਇੱਥੇ ਵੀ ਹੋਣਾ ਚਾਹੀਦਾ ਜਿਹਦੇ ਨਾਲ ਸਾਰੇ ਡਰਨਗੇ ਠੀਕ ਹੈ ਨਾ ਲੱਗਦਾ ਕਿ ਧੀ ਆ ਆਪਣੇ ਆਪ ਨੂੰ ਸੁਰੱਖਿਆ ਨਹੀਂ ਸਮਝ ਰਹੀਆਂ ਹਾਂਜੀ ਬਿਲਕੁਲ ਨਹੀਂ ਸਮਝਦੀ ਮਾਂ ਨਹੀਂ ਸਮਝਦੀ ਦੇਖੋ ਇੱਕ ਮਾਂ ਵਾ ਇੱਕ ਬੇਬੀ ਨੂੰ ਜਨਮ ਦੇ ਰਹੀ ਹੈ ਉਹਨੂੰ ਪਤਾ ਹੈ ਕਿ ਮੇਰੇ ਅੰਦਰ ਕੁੱਖ ਦੇ ਵਿੱਚ ਧੀ ਹੈ ਤੇ ਜੇਵੇਂ ਧੀ ਮੇਰੇ ਬਾਹਰ ਆ ਗਈ ਮੇਰੀ ਧੀ ਦੇ ਨਾਲ ਕੀ ਕੁਝ ਹੋਏਗਾ ਠੀਕ ਹੈ ਉਹ ਦੁੱਖ ਤੋਂ ਪਹਿਲੇ ਹੀ ਉਹਨੂੰ ਪਤਾ ਹੀ ਨਹੀਂ ਤੋਂ ਪਹਿਲੇ ਹੀ ਉਹ ਧੀ ਨੂੰ ਸਮਾਪਤ ਕਰਦੀ ਗਈ ਹੈ ਕਿਉਂ ਕਰਦੀ ਉਹ ਐਸੇ ਕਰਕੇ ਦੇਖੋ ਅੱਜ ਇੱਕ ਡਾਕਟਰ ਸਾਹਿਬ ਜੀ ਦੇ ਨਾਲ ਇੱਕ ਧੀ ਡਾਕਟਰ ਬਣੀ ਜਿੰਨੀ ਇੰਨੀ ਪੜ੍ਹਾਈ ਕੀਤੀ ਹੈ ਮਾਂ ਪਿਓ ਨੂੰ ਕਿੰਨੀ ਆਸ ਸੀ ਜਿਹਦੇ ਨਾਲ ਇੰਨਾ ਕੁਝ ਹੋ ਗਿਆ ਕਰ ਲਾਉਂਦੀ ਰਹੀ ਚੀਕਾਂ ਮਾਰ ਕੇ ਹਾਂ ਕਿਸ ਉਹਨਾਂ ਨੂੰ ਕਿਸੇ ਨੂੰ ਤਰਸ ਕੇ ਨੂੰ ਵੀ ਨਹੀਂ ਆਇਆ ਕਿਸੇ ਨੂੰ ਵੀ ਨਹੀਂ ਤਰਸਾ ਤੇ ਦੇਖੋ ਬਿਆਨ ਤੇ ਹਰ ਕਿਸੇ ਨੇ ਦਿੱਤੇ ਹੈ ਹਰ ਕਿਸੇ ਨੇ ਦਿੱਤੇ ਹੈ ਪਰ ਮੈਂ ਤੇ ਕਹਿੰਨੀ ਜੇ ਬਿਆਨ ਦਿੱਤੇ ਹੈ ਸਾਰਿਆਂ ਨੇ ਇਸ ਤੀਪਿਆ ਨੂੰ ਮੈਂ ਕਹਿੰਦੀ ਆ ਉਸ ਜਿਨ੍ਹਾਂ ਨੇ ਇਹ ਕੰਮ ਕੀਤਾ ਨਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਲੱਗਦਾ ਕਿ ਇੰਨੀਆਂ ਜਿਹੜੀਆਂ ਜਿੱੱਜਾ ਹੁੰਦੇ ਨੇ ਸਿਆਸਤ ਦਾ ਜਨ ਬਹੁਤ ਸਿਆਸਤ ਕਰਦੇ ਸਿਆਸਤ ਨਹੀਂ ਹੋਣੀ ਚਾਹੀਦੀ ਸੁਪਰ ਪਰਿਵਾਰਾਂ ਦੇ ਨਾਲ ਖੜਨਾ ਚਾਹੀਦਾ ਹਾਂਜੀ ਖੜਾ ਹੋਣਾ ਚਾਹੀਦਾ ਉਹਨਾਂ ਨੂੰ ਦੇਖੋ ਜੀ ਅਸੀਂ ਉਹ ਪਰਿਵਾਰ ਨੇ ਦੇਖੋ ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਨੂੰ ਵੋਟਾਂ ਪਾ ਪਾ ਕੇ ਇਹਨਾਂ ਨੂੰ ਆਪਣਾ ਪ੍ਰਧਾਨ ਮੰਤਰੀ ਜਾਂ ਐਮਐਲਏ ਬਣਾਇਆ ਸਾਰਿਆਂ ਨੇ ਠੀਕ ਹੈ ਇਹਨਾਂ ਨੂੰ ਤਾਂ ਸਾਡੇ ਨਾਲ ਖਲੋਣਾ ਚਾਹੀਦਾ ਵਾ ਠੀਕ ਹੈ ਨਾ ਹਾਂ ਜੀ ਅੰਦੀ ਮੈਂ ਤੇ ਹੱਥ ਜੋੜਾਂਗੀ ਸਾਰੇ ਅੱਗੇ ਇਹਨਾਂ ਦਾ ਕੋਈ ਜੇਲ੍ਹਾਂ ਦਾ ਡਰ ਖੋਪ ਨਹੀਂ ਹੈਗਾ ਇਹਨਾਂ ਨੂੰ ਨਾ ਨਾ ਇਹਨਾਂ ਨੂੰ ਹੈ ਹੀ ਨਹੀਂ ਆ ਦੇਖੋ ਜੀ ਅਸੀਂ ਰੇਪ ਕਰਕੇ ਕਰ ਦਿੰਦੇ ਆ ਰੇਪ ਚ ਫੜ ਕੇ ਲੈ ਜਾਂਦੇ ਆ ਠੀਕ ਹੈ ਪੁਲਿਸ ਲੈ ਜਾਂਦੀ ਸਜ਼ਾ ਹੋ ਜਾਂਦੀ 10 ਸਾਲ 5 ਸਾਲ ਉਹ ਕੱਟ ਲੈਂਦੇ ਨੇ 5 ਸਾਲਾਂ ਬਾਅਦ ਉਹ ਜ਼ਮਾਨਤ ਲੈ ਲੈਂਦੇ ਨੇ ਜ਼ਮਾਨਤ ਲੈ ਕੇ ਉਹਨਾਂ ਨੂੰ ਕੋਈ ਡਰ ਨਹੀਂ ਕਿ ਫੇਰ ਜਾਵਾਂਗੇ ਤੇ ਫੇਰ ਜ਼ਮਾਨਤ ਕਰਾ ਕੇ ਸੇ ਬਾਹਰ ਆ ਜਾਵਾਂਗੇ ਦਾ ਕੋਈ ਸਖਤ ਕਾਨੂੰਨ ਹੋਣਾ ਹਾਂ ਹੋਣਾ ਚਾਹੀਦਾ ਹੋਣਾ ਚਾਹੀਦਾ ਜੀ ਦੇਖੋ ਜੀ ਜਿ ਸਰ ਬਾਹਰ ਦੀ ਕੰਟਰੀ ਜਿੱਕਰ ਨੂੰ ਜਿ ਤਰ੍ਹਾਂ ਦਾ ਬੰਨਿਆ ਗਿਆ ਮੈਂ ਕਹਿੰਦੀ ਆਪਣੀ ਇੰ ਖਿਆਦਾ ਦੇ ਕਿ ਲਗਾਤਾਰ ਕਲਕੱਤਾ ਮਾਮਲੇ ਨੂੰ ਲੈ ਕੇ ਜਿਹੜਾ ਕਿ ਹਰ ਇੱਕ ਇਨਸਾਨ ਦਾ ਜਿਹੜਾ ਕਿ ਦਿਲ ਹੈ ਉਹ ਪਸੀਸ ਗਿਆ ਜਿਸ ਤੋਂ ਬਾਅਦ ਲਗਾਤਾਰ ਦੋਸ਼ਾਂ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਮੰਗ ਕੀਤੀ ਜਾ ਰਹੀ ਹੈ